ਜੀ ਅਵਤਾਰ ਲੈ ਕੇ ਇਸ ਧਰਤੀ ਤੇ ਆਉਂਦੇ ਨੇ ਜੱਗ ਨੂੰ ਤਾਰਨ ਵਾਸਤੇ। ਇਹ ਗੁਰੂ ਸਾਹਿਬ ਜੀ ਥੋੜੇ ਵੱਡੇ ਹੁੰਦੇ ਨੇ ਤੇ ਆਪਣੇ ਪਿਤਾ ਸੰਤੋਖ ਦਾਸ ਜੀ ਨਾਲ ਉਹਨਾਂ ਦੇ ਕਾਰੋਬਾਰ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੰਦੇ ਨੇ। ਜਿਵੇਂ ਆਪਾਂ ਆਪਣਾ ਕੋਈ ਕਾਰੋਬਾਰ ਆਪਾਂ ਪੀੜ੍ਹੀ ਦਰ ਪੀੜ੍ਹੀ ਸੰਭਾਲਦੇ ਸਾਡੇ, ਉਵੇਂ ਹੀ ਗੁਰੂ ਸਾਹਿਬ ਜੀ ਆਪਣੇ ਪਿਤਾ ਜੀ ਦਾ ਕੰਮ ਸੰਭਾਲਣਾ ਸ਼ੁਰੂ ਕਰਤਾ। ਉਹਨਾਂ ਦਾ ਕੰਮ ਸੀ ਚੰਮ ਦਾ, ਚੰਮ ਦੀਆਂ ਜੁੱਤੀਆਂ ਬਣਾਉਣੀਆਂ, ਜੋੜੇ ਗੰਢਣਾ। ਜਦੋਂ ਗੁਰੂ ਰਵਿਦਾਸ ਜੀ ਬੈਠੇ ਆਪਣੇ ਕੁਟੀਆ ਦੇ ਵਿੱਚ ਜੋੜੇ ਗੰਢਦੇ ਨੇ, ਪਰ ਉਹ ਗੰਢਦੇ ਤੇ ਜੋੜੇ ਨੇ, ਪਰ ਉਹ ਗੰਢਦੇ ਤੇ ਜੋੜੇ ਨੇ, ਪਰ ਲੋਕਾਂ ਦੀਆਂ ਕਿਸਮਤਾਂ ਨੂੰ ਵੀ ਗੰਢਿਆ ਉਹਨਾਂ ਨੇ। ਕਿਸਮਤਾਂ ਨੂੰ ਗੰਢ ਕੇ ਇੱਕ ਸੱਚ ਦਾ ਮਾਰਗ ਦਿਖਲਾਇਆ।